ਸਮਾਜ ਸੇਵੀ ਕਾਰਜਾਂ ਲਈ ਕਾਰਜਸ਼ੀਲ ਸਰਬੱਤ ਦਾ ਭਲਾ ਟਰਸਟ ਵੱਲੋਂ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਯੂਨੀਵਰਸਿਟੀ ਬਣਾਉਣ ਦਾ ਫੈਸਲਾ ਕੀਤਾ ਗਿਆ। ਸਰਬੱਤ ਦਾ ਭਲਾ ਟਰਸਟ ਦੇ ਬਾਨੀ ਤੇ ਦੁਬਈ ਦੇ ਉੱਘੇ ਕਾਰੋਬਾਰੀ ਡਾਕਟਰ ਐਸਪੀ ਸਿੰਘ ਉਬਰਾਏ ਵੱਲੋਂ ਉਕਤ ਜਾਣਕਾਰੀ ਸਾਂਝੀ ਕੀਤੀ ਗਈ। ਕੈਨੇਡਾ ਦੌਰੇ ਤੇ ਆਏ ਡਾਕਟਰ ਐਸਪੀ ਸਿੰਘ ਉਬਰਾਏ ਨੇ ਪੰਜਾਬੀਆਂ ਦੀ ਸੰਘਣੀ ਵਸੋਂ ਵਾਲੇ ਕੈਨੇਡਾ ਦੇ ਸਰੀ ਸ਼ਹਿਰ ਦੇ ਸਕੋਟ ਰੋਡ ਤੇ ਸਥਿਤ ਮਹਾਰਾਣੀ ਰੈਸਟੋਰੈਂਟ 'ਚ ਆਯੋਜਿਤ ਇੱਕ ਪੱਤਰਕਾਰ ਸੰਮੇਲਨ ਦੌਰਾਨ ਉਕਤ ਫੈਸਲੇ ਸੰਬੰਧੀ ਵਿਸਤਾਰਤ ਜਾਣਕਾਰੀ ਸਾਂਝੀ ਕੀਤੀ। ਉਹਨਾਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਇਸ ਯੂਨੀਵਰਸਿਟੀ 'ਚ ਲੋੜਵੰਦ ਵਿਦਿਆਰਥੀਆਂ ਨੂੰ ਬੈਚਲਰ, ਮਾਸਟਰ ਤੇ ਡੀ ਤੱਕ ਦੀ ਉਚੇਰੀ ਪੜ੍ਹਾਈ ਫ੍ਰੀ ਕਰਾਈ ਜਾਏਗੀ। ਉਹਨਾਂ ਇਹ ਵੀ ਦੱਸਿਆ ਕਿ ਇਸ ਮੰਤਵ ਲਈ ਜ਼ਮੀਨ ਖਰੀਦੀ ਜਾ ਚੁੱਕੀ ਹੈ ਤੇ ਹੁਣ ਲੋੜੀਂਦੇ ਮਾਪਦੰਡ ਪੂਰੇ ਕਰਨ ਲਈ ਕਾਰਜ ਜਾਰੀ ਨੇ। ਉਹਨਾਂ ਦੱਸਿਆ ਕਿ ਇਸ ਯੂਨੀਵਰਸਿਟੀ 'ਚ ਛੋਟੇ ਕੋਰਸਾਂ ਤੋਂ ਇਲਾਵਾ ਆਨਲਾਈਨ ਕੋਰਸਾਂ ਦੀ ਸਹੂਲਤ ਵੀ ਉਪਲਬਧ ਹੋਵੇਗੀ। ਉਹਨਾਂ ਇਹ ਵੀ ਦੱਸਿਆ ਕਿ ਯੂਨੀਵਰਸਿਟੀ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਲਈ ਹੋਸਟਲ ਤੇ ਖਾਣੇ ਦਾ ਕੋਈ ਖਰਚਾ ਨਹੀਂ ਲਿਆ ਜਾਵੇਗਾ। ਉਹਨਾਂ ਦੱਸਿਆ ਕਿ ਦੋ ਹਜ਼ਾਰ ਨੌਂ ਤੋਂ ਹੋਂਦ 'ਚ ਆਏ ਸਰਬੱਤ ਦਾ ਭਲਾ ਟਰਸਟ ਵੱਲੋਂ ਹਰ ਸਾਲ ਤੇਰਾਂ ਸੌ ਦੇ ਕਰੀਬ ਲੋੜਵੰਦ ਬੱਚਿਆਂ ਨੂੰ ਉਚੇਰੀ ਸਿੱਖਿਆ ਫ੍ਰੀ ਦਿਵਾਉਣ ਸੰਬੰਧੀ ਚੋਣ ਕੀਤੀ ਜਾਂਦੀ ਹੈ ਤੇ ਹੁਣ ਤੱਕ ਗਿਆਰਾਂ ਹਜ਼ਾਰ ਦੇ ਕਰੀਬ ਬੱਚੇ ਚੁਣੇ ਜਾ ਚੁੱਕੇ ਨੇ। ਅਖੀਰ 'ਚ ਡਾਕਟਰ ਓਬਰਾਏ ਨੇ ਦੱਸਿਆ ਕਿ ਹੁਣ ਤੱਕ ਉਕਤ ਟਰਸਟ ਵੱਲੋਂ ਵਿਦੇਸ਼ਾਂ 'ਚ ਫਾਂਸੀ ਦੀ ਸਜ਼ਾ ਦਾ ਸਾਹਮਣਾ ਕਰਨ ਵਾਲੇ ਸੌ ਤੋਂ ਉੱਪਰ ਭਾਰਤੀਆਂ ਦੀ ਜਾਨ ਬਚਾਉਣ ਲਈ ਵਿਦੇਸ਼ੀ ਧਰਤੀਆਂ ਤੇ ਰਹਿ ਰਹੇ ਕਈ ਭਾਰਤੀਆਂ ਦੀਆਂ ਲਾਸ਼ਾਂ ਦਾ ਵਤਨ ਪਹੁੰਚਾਉਣ ਦਾ ਵੀ ਕਾਰਜ ਕੀਤਾ ਗਿਆ ਹੈ।
ਇਹ ਸੁਪਨਾ ਸੀ ਮੇਰਾ ਦੋ ਚੀਜ਼ਾਂ ਦਾ ਕਿ ਅਸੀਂ ਯੂਨੀਵਰਸਿਟੀ ਬਣਾਈਏ। ਕਿ ਇਹ ਜਿਹੜੀ ਯੂਨੀਵਰਸਿਟੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਸੀਂ ਪਹਿਲਾਂ ਤਾਂ ਵਿਵੇਕ ਸਦਨ ਬਣਾਇਆ ਸੀਗਾ, ਐਡਵਾਂਸ ਰਿਸਰਚ ਸੈਂਟਰ ਹੈ ਇਹ, ਉੱਥੇ ਸਾਡਾ ਪਬਲੀਕੇਸ਼ਨ ਬਿਊਰੋ ਵੀ ਹੈ। ਉੱਥੇ ਸਕਿੱਲ ਡਿਵੈਲਪਮੈਂਟ ਦਾ ਸ਼ੁਰੂ ਕੀਤਾ, ਉੱਥੇ gurbani ਸੰਗੀਤ ਸ਼ੁਰੂ ਕੀਤਾ, ਉੱਥੇ ਟਾਈਪ ਐਂਡ ਸ਼ਾਰਟ ਹੈਂਡ ਉੱਥੇ ਸ਼ੁਰੂ ਕੀਤੇ। ਸੋ ਇਹ ਸਾਰੇ ਕੋਰਸਸ ਚੱਲ ਰਹੇ ਸੀਗੇ ਉਹ, ਲੇਕਿਨ ਇਲਾਕੇ ਨੂੰ ਇੰਨੀ ਲੋੜ ਹੈਗੀ ਹੈ ਕਿ ਉੱਥੇ ਬੰਦੇ ਪੜ੍ਹੇ ਲਿਖੇ ਨੇ, ਇੰਟੈਲੀਜੈਂਟ ਬੱਚੇ ਆ, ਲੇਕਿਨ ਅੱਗੇ ਉਹਨਾਂ ਦੀ ਇੰਨੀ ਸ਼ਮਤਾ ਨਹੀਂ ਹੈ ਕਿ ਉਹਦੇ ਪੇਰੈਂਟਸ ਜਿਹੜੇ ਉਹਨਾਂ ਨੂੰ ਹਾਇਰ ਸਟੱਡੀ ਲਈ ਪੜ੍ਹਾ ਸਕਣ। ਇਸ ਕਰਕੇ ਫਿਰ ਅਸੀਂ ਉੱਥੇ ਯੂਨੀਵਰਸਿਟੀ ਦਾ ਕੀਤਾ ਕਿ ਕਿਉਂ ਨਾ ਉੱਥੇ ਇੱਕ ਯੂਨੀਵਰਸਿਟੀ ਜਿਹੜੀ ਤਿਆਰ ਕੀਤੀ ਜਾਵੇ ਤੇ ਜਿੱਥੇ ਅਸੀਂ ਇਹਨਾਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਸਕੀਏ। ਸੋ ਇਹ ਇੱਕ ਆਪਣੇ ਆਪ 'ਚ ਇੱਕ ਇਹੋ ਨਿਵੇਕਲੀ ਯੂਨੀਵਰਸਿਟੀ ਹੈ ਕਿ ਜਿੱਥੇ ਕਿਸੇ ਬੱਚੇ ਕੋਲੋਂ ਕੋਈ ਫੀਸ ਨਹੀਂ ਲਈ ਜਾਣੀ, ਈਵਨ ਹੋਸਟਲ ਫ੍ਰੀ ਹੈ, ਖਾਣਾ ਪਾਣੀ ਫ੍ਰੀ ਹੈ, ਟਰਾਂਸਪੋਰਟ ਫ੍ਰੀ ਹੈ, ਸਾਰਾ ਕੁਝ। ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਫ੍ਰੀ ਦੇ ਕੇ ਅਸੀਂ ਐਜੂਕੇਸ਼ਨ ਦਈਏ ਔਰ ਅਸੀਂ punjab ਨੂੰ ਜ਼ਿਆਦਾ punjab ਦਾ ਜਿਹੜਾ ਭਵਿੱਖ ਨੂੰ ਬਚਾਈਏ ਆਪਾਂ। ਹੁਣ ਸਕੂਲ ਆਫ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ, ਤੀਹ ਏਕੜ ਜਗ੍ਹਾ ਲੈ ਲਈ ਗਈ ਹੈ, ਯੂਨੀਵਰਸਿਟੀ ਦਾ ਕੰਮ ਸ਼ੁਰੂ ਹੋ ਚੁੱਕਾ। ਔਰ ਇਹਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਜਿਹੜੀ ਸਾਡੀ ਰਿਕੁਆਇਰਮੈਂਟ ਹੁੰਦੀ ਹੈ ਕਿਸੇ ਵੀ ਯੂਨੀਵਰਸਿਟੀ ਨਾਲ ਜਦੋਂ ਅਸੀਂ ਕੋਈ ਟਾਈ ਅਪ ਕਰਦੇ ਹਾਂ, ਕੋਈ ਉਹਦੀ ਐਫੀਲੀਏਸ਼ਨ ਲੈਂਦੇ ਹਾਂ ਨਾ ਜੀ, ਤੇ ਪਹਿਲੀ ਇਹ ਹੁੰਦੀ ਕਿ ਤੁਹਾਡੇ ਵਾਈਸ ਚਾਂਸਲਰ ਕੌਣ ਨੇ, ਤੁਹਾਡੇ ਰਜਿਸਟਰਾਰ ਕੌਣ ਨੇ, ਤੁਹਾਡੇ ਪ੍ਰੋਫੈਸਰ ਕਿੰਨੇ ਸਾਨੂੰ ਚਾਹੀਦੇ ਆ। ਸੋ ਇਹ ਅਸੀਂ ਪਹਿਲਾਂ ਕੀਤਾ ਡਾਕਟਰ ਸਰਬਜਿੰਦਰ ਸਿੰਘ ਜੀ, ਜੋ ਬੜੀ ਜਾਣੀ ਪਛਾਣੀ ਹਸਤੀ ਹੈ, ਸੋ ਉਹਨਾਂ ਨੂੰ ਅਸੀਂ ਜਿਹੜਾ ਇਹਦਾ ਵਾਈਸ ਚਾਂਸਲਰ ਉਹਨਾਂ ਨੂੰ ਕੀਤਾ, ਉਹਨਾਂ ਨੂੰ ਆਫਿਸ ਬਣਾ ਕੇ ਤੇ ਯੂਨੀਵਰਸਿਟੀ ਉਹਨਾਂ ਨੂੰ ਸੌਂਪ ਦਿੱਤੀ ਕਿ ਹੁਣ ਤੁਸੀਂ ਆਪਣੇ ਹਿਸਾਬ ਨਾਲ ਚਲਾਓ। ਇਸ ਤਰ੍ਹਾਂ ਨਾਲ ਬਾਕੀ ਦੇ ਪੰਦਰਾਂ ਕੁ ਪ੍ਰੋਫੈਸਰ ਜਿਹੜੇ ਅਸੀਂ ਉਹ ਵੀ ਰੱਖ ਚੁੱਕੇ ਹਾਂ ਆਲਰੇਡੀ, ਤੇ ਕੋਰਸ ਸ਼ੁਰੂ ਹੋ ਗਏ ਨੇ ਸਾਡੇ।
ਆਲਰੇਡੀ ਐਡਮਿਸ਼ਨ ਹੋ ਚੁੱਕੀ ਹੈ, ਕਲਾਸਿਸ ਸ਼ੁਰੂ ਹੋ ਚੁੱਕੀਆਂ ਨੇ ਸਾਰੀਆਂ। ਮੇਨ ਤਾਂ ਕਹਿੰਦਾ ਐਜੂਕੇਟਡ ਬੱਚਿਆਂ ਨੂੰ ਹੋਣਾ ਚਾਹੀਦਾ, ਕਿਉਂਕਿ ਬੱਚੇ ਪੜ੍ਹਦੇ ਨਹੀਂ ਸਾਡੇ। ਐਮ ਏ ਐਮ ਏ ਪੜ੍ਹ ਕੇ ਸਾਡੇ ਬਸ ਟਾਈਮ ਪਾਸ ਹੈ, ਉਹਨਾਂ ਨੂੰ ਇੱਕ ਐਪਲੀਕੇਸ਼ਨ ਲਿਖਣੀ ਨਹੀਂ ਆਉਂਦੀ, ਉਹਨਾਂ ਨੂੰ ਕੰਪਿਊਟਰ ਦੇ ਤਾਂ ਕੰਪਿਊਟਰ 'ਤੇ ਕੁਛ ਨਹੀਂ ਕਰ ਸਕਦੇ ਉਹ। ਸੋ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਐਜੂਕੇਸ਼ਨ ਲਓ। ਜਿਹੜੇ ਬੱਚੇ ਨਹੀਂ ਪੜ੍ਹਨਾ ਚਾਹੁੰਦੇ, ਉਹ ਫਿਰ ਤੁਸੀਂ ਸਕਿੱਲ ਡਿਵੈਲਪਮੈਂਟ 'ਚ ਆ ਜਾਓ, ਹੁਨਰ ਸਿੱਖੋ, ਕੋਈ ਤੁਹਾਡੇ ਕੋਲ ਹੁਨਰ ਹਜਾ ਆਉਣਾ ਚਾਹੀਦਾ। ਅਤੇ ਬਾਕੀ ਜੋਬ ਹੈ ਜਿਹੜੀ, ਜੋਬ ਤਾਂ punjab 'ਚ ਹੀ ਕਰੋ। punjab ਜੋਬ ਦੀ ਕਮੀ ਨਹੀਂ ਹੈਗੀ, ਬਹੁਤ ਜੋਬ ਹੈ punjab ਦੇ ਵਿੱਚ। ਅਸੀਂ ਐਵੇਂ ਕਹਿ ਦਿੰਦੇ ਕਿ punjab ਜੋਬ ਨਹੀਂ, ਬੱਚੇ ਬਾਹਰ ਭੱਜ ਰਹੇ ਨੇ। ਬੱਚੇ ਬਾਹਰ ਤਾਂ ਭੱਜ ਰਹੇ ਨੇ ਕਿ ਸਰਕਾਰੀ ਨੌਕਰੀ ਭਾਲਦੇ ਆ। ਸਰਕਾਰੀ ਨੌਕਰੀ ਹੁਣ ਸਰਕਾਰ ਕਿੰਨੀਆਂ ਕੁ ਨੌਕਰੀਆਂ ਦੇ ਦੇਗੀ ਉੱਥੇ ਉਹਨਾਂ ਨੂੰ? ਸੋ ਨਹੀਂ ਦੇ ਸਕਦੀ। ਆਪਾਂ ਪ੍ਰਾਈਵੇਟ ਵੀ ਕੰਪਨੀ 'ਚ ਕੰਮ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉੱਥੇ ਕੰਮ ਕਰਨਾ ਪੈਂਦਾ। ਬਾਹਰ ਭੱਜਦੇ ਨੇ, ਬਾਹਰ ਆ ਕੇ ਝਾੜੂ ਫੇਰ ਰਹੇ ਹੁੰਦੇ ਨੇ, ਸਫਾਈਆਂ ਕਰ ਰਹੇ ਹੁੰਦੇ ਨੇ, ਕਾਰਾਂ ਧੋ ਰਹੇ ਹੁੰਦੇ ਨੇ। ਸਾਡੇ ਸਾਹਮਣੇ ਅਸੀਂ ਦੇਖਦੇ ਹਾਂ, ਫਿਰ ਫਿਰ ਉਹ ਕ੍ਰਾਈਮ ਦੀ ਦੁਨੀਆ 'ਚ ਪੈ ਜਾਂਦੇ ਹੈਗੇ ਨੇ। ਸਗੋਂ ਅੱਗੇ ਨਾਲੋਂ ਵਿਗੜਦੇ ਜਾ ਰਹੇ, ਸੁਧਰ ਕੁਛ ਨਹੀਂ ਰਿਹਾ। ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਦੇਖ ਲਓ ਸਾਡਾ, ਉਹ ਬਿਲਕੁਲ ਡਾਊਨ ਹੁੰਦਾ ਜਾ ਰਿਹਾ। ਹੋਸਪਿਟਲ ਦੇਖ ਲਓ ਸਾਡੇ, ਮੈਡੀਕਲ ਫੈਸਿਲਿਟੀ ਦੇਖ ਲਓ, ਸਾਰੀਆਂ ਡਾਊਨ ਹੁੰਦੀ ਜਾ ਰਹੀਆਂ ਨੇ। ਨਸ਼ਿਆਂ ਵੱਲ ਲੋਕ ਵਧੇ ਰਹੇ, ਲੇਕਿਨ ਹੁਣ ਇਹ ਵੀ ਕੁਛ ਏਰੀਆ ਇੱਦਾਂ ਦਾ, ਜਿੱਦਾਂ ਹੁਣ ਮੈਂ ਜਿੱਦਾਂ ਯੂਨੀਵਰਸਿਟੀ ਤਿਆਰ ਕਰੀ ਹੈ, ਇਸ ਏਰੀਆ 'ਚ ਨਸ਼ਾ ਹੈ ਨਹੀਂਗਾ, ਨਸ਼ਾ ਰਹਿਤ ਹੈ ਦੁਨੀਆ ਹੈ ਜਿਹੜੀ ਨਾ। ਸੋ ਉੱਥੇ ਬੱਚੇ ਪੜ੍ਹਨਾ ਚਾਹੁੰਦੇ ਨੇ, ਇਸ ਲਈ ਉੱਥੇ ਪਹਿਲਾਂ ਅਸੀਂ ਇੱਕ ਇੰਸਟੀਚਿਊਟ ਖੋਲ੍ਹਿਆ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ। ਉੱਥੋਂ ਬੜੇ ਅੱਛੇ ਬੱਚਿਆਂ ਨੂੰ ਅਸੀਂ ਟ੍ਰੇਨ ਕੀਤਾ, ਡਿਪਲੋਮੇ ਦਿੱਤੇ ਨੇ, ਅਤੇ ਹੁਣ ਤਾਂ ਲੋੜ ਪਈ ਵੀ ਉੱਥੇ ਅਸੀਂ ਯੂਨੀਵਰਸਿਟੀ ਖੋਲ੍ਹੀ ਹੈ। ਉੱਥੇ ਅਸੀਂ ਪਹਿਲਾਂ ਸਟਾਰਟਿੰਗ ਕੀਤੀ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਨਾ, ਦਸ ਗਿਆਰਾਂ ਦੇ ਵਿੱਚ ਨਾ, ਤਾਂ ਉਦੋਂ ਸਾਡੇ ਪਹਿਲਾਂ ਅੱਖਾਂ ਦੇ ਕੈਂਪ ਲੱਗ ਗਏ, ਫਿਰ ਡਾਇਲਸਿਸ ਯੂਨਿਟ ਲੱਗ ਗਏ, ਡਾਇਲਾਈਜ਼ਰ ਕਿੱਟਾਂ ਹੋ ਗਈਆਂ ਸਾਡੀਆਂ, ਅਤੇ ਐਂਬੂਲੈਂਸ ਸਰਵਿਸ ਹੋ ਗਈ, ਸ਼ਵ ਵੈਨਾਂ ਹੋ ਗਈਆਂ, ਫਿਰ ਤੁਹਾਡੇ ਵਿਡੋ ਪੈਨਸ਼ਨ ਸਕੀਮ ਹੋ ਗਈ, ਬੁਢਾਪਾ ਪੈਨਸ਼ਨ ਸਕੀਮ ਹੋ ਗਈ, ਮੈਡੀਕਲ ਪੈਨਸ਼ਨ ਸਕੀਮ ਹੋ ਗਈ। ਇਹ ਸਾਰੀਆਂ ਸਕੀਮਾਂ ਅਸੀਂ ਸ਼ੁਰੂ ਕੀਤੀਆਂ। ਫਿਰ ਜਿਹੜੇ ਕੋਈ ਹੜ੍ਹ ਆ ਗਏ, ਕੁਛ ਆ ਗਿਆ, ਘਰ ਕਿਸੇ ਨੂੰ ਅੱਗ ਲੱਗ ਗਈ, ਕੋਈ ਘਰ ਗਿਰ ਗਏ, ਉਹ ਘਰਾਂ ਦੇ ਕੰਮ ਸ਼ੁਰੂ ਕੀਤੇ। ਇਸ ਤਰ੍ਹਾਂ ਬੱਤੀ ਤੇਤੀ ਕੰਮ ਜਿਹੜੇ ਸਾਡੇ ਆਲਰੇਡੀ ਚੱਲ ਰਹੇ ਨੇ ਉੱਥੋਂ ਦੀ। ਲੇਕਿਨ ਜਿਹੜਾ ਮੇਨ ਫਿਰ ਐਂਡ 'ਤੇ ਆ ਕੇ ਆਪਾਂ ਦੋ ਚੀਜ਼ਾਂ 'ਤੇ ਰੁਕ ਗਏ ਆ ਕਿ ਆਪਾਂ ਹੁਣ ਇੱਕ ਤਾਂ ਐਜੂਕੇਸ਼ਨ, ਇੱਕ ਹੈਲਥ। ਹੈਲਥ ਦੇ ਮੈਂ ਦੇਖਿਆ ਕਿ ਮੈਂ ਪੰਜ ਸੌ ਪੰਜ ਸੌ ਜਾਂ ਹਜ਼ਾਰ ਰੁਪਈਏ ਲਈ ਨਾ ਬੰਦਾ ਮਰਦਾ ਦੇਖਿਆ ਪੀ ਜੀ ਆਈ ਵਿੱਚ, ਉਹਨਾਂ ਕੋਲ ਦਵਾਈ ਖਾਣ ਜੋਗੇ ਪੈਸੇ ਨਹੀਂ ਹੈਗੇ। ਸੋ ਇਸ ਕਰਕੇ ਅਸੀਂ ਜਿਹੜਾ ਇਹ ਮੈਡੀਸਨ ਦਾ ਸ਼ੁਰੂ ਕੀਤਾ, ਜਿਹੜਾ ਆਪਾਂ ਮੈਡੀਕਲ ਜਿਹੜੀ ਆਪਾਂ ਹੈਲਪ ਕਰ ਰਹੇ ਹਾਂ, ਸੋ ਇਹ ਬਹੁਤ ਜ਼ਰੂਰੀ ਚੀਜ਼ ਹੈਗੀ ਆ, ਇਹ ਕਰ ਰਹੇ ਹਾਂ ਅਸੀਂ। ਕਿਸੇ ਬੰਦੇ ਨੂੰ ਸਕੂਨ ਮਿਲਦਾ ਕਿ ਮੈਂ ਧਨ ਕਮਾ ਲਵਾਂ, ਮੈਂ ਆਹ ਕਰ ਲਵਾਂ, ਵੱਡਾ ਬੰਦਾ ਬਣ ਗਿਆ ਜੀ ਅਤੇ ਮੈਨੂੰ ਮਨ ਨੂੰ ਸਕੂਨ ਹੈ, ਲੇਕਿਨ ਮੈਨੂੰ ਉਹ ਸਕੂਨ ਨਹੀਂ ਲੱਗਦਾ। ਮੈਨੂੰ ਸਕੂਨ ਕਦੋਂ ਆਉਂਦਾ ਕਿ ਜਦੋਂ ਮੈਂ ਕਿਸੇ ਦੀ ਫਾਂਸੀ ਮਾਫ਼ ਕਰਵਾ ਦਿੰਦਾ, ਕਿਸੇ ਨੂੰ ਜੇਲ੍ਹ 'ਚੋਂ ਕਢਾ ਦਿੰਦਾ, ਜਿਹੜੀਆਂ ਲੜਕੀਆਂ ਸਾਡੀਆਂ ਫਸੀਆਂ ਹੋਈਆਂ ਨੇ ਉੱਥੇ ਗਲਤ ਏਜੰਟਾਂ ਰਾਹੀਂ ਆ ਕੇ, ਉਹਨਾਂ ਨੂੰ ਲੜਕੀਆਂ ਨੂੰ ਕਢਾ ਕੇ ਉਹਨਾਂ ਨੂੰ ਉਹਨਾਂ ਦੇ ਘਰ 'ਚ ਪਹੁੰਚਾਉਣਾ। ਇੰਨੇ ਡੈਥਾਂ ਹੁੰਦੀਆਂ ਨੇ ਉੱਥੇ, ਡੈੱਡ ਬੋਡੀ ਘਰ ਪਹੁੰਚਾ ਕੇ ਸੰਸਕਾਰ ਕਰ ਦੇਣਾ। ਸੋ ਇਹ ਜਿਹੜੇ ਚਾਰ ਪੰਜ ਕੰਮ ਨੇ ਨਾ, ਜਦੋਂ ਇਹ ਕਰ ਲੈਂਦਾ ਤਾਂ ਮਨ ਨੂੰ ਬੜਾ ਸਕੂਨ ਮਿਲਦਾ ਦਿਲ ਨੂੰ।
ਅੱਜ ਐਸਪੀ ਸਿੰਘ ਉਬਰਾਏ ਉਹ ਅ, ਸਰੀ ਦੇ ਵਿੱਚ ਪਹੁੰਚੇ ਆ ਕੈਨੇਡਾ ਦੇ ਵਿੱਚ। ਕੇਵਲ ਇੱਕ ਦਿਨ ਲਈ ਉਹਨਾਂ ਦਾ ਇਹ ਟੂਰ ਸੀਗਾ। punjab ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਵੱਲੋਂ ਇੱਕ ਵਿਵੇਕ ਨਾਂ ਦੀ ਯੂਨੀਵਰਸਿਟੀ ਸਥਾਪਿਤ ਕੀਤੀ ਗਈ ਹੈ ਔਰ ਇਹ ਯੂਨੀਵਰਸਿਟੀ ਦਾ ਜਿਹੜਾ ਕਾਰਜ ਆ ਉਹ ਆਰੰਭ ਹੋ ਚੁੱਕਾ। ਤੀਹ ਏਕੜ ਦੇ ਵਿੱਚ ਇਹ ਯੂਨੀਵਰਸਿਟੀ ਬਣਨੀ ਆ ਤੇ ਉਹਦੇ ਵਿੱਚ ਬਿਲਕੁਲ ਜਿਹੜੀ ਫ੍ਰੀ ਪੜ੍ਹਾਈ ਉੱਥੇ ਦਿੱਤੀ ਜਾਣੀ ਆ। ਹੋਸਟਲ ਦਾ ਖਰਚਾ, ਖਾਣ ਪੀਣ ਦਾ ਖਰਚਾ, ਪੜ੍ਹਾਈ ਦਾ, ਟਿਊਸ਼ਨ ਦਾ ਖਰਚਾ, ਕੋਈ ਵੀ ਕਿਸੇ ਦੀ ਫੀਸ ਨਹੀਂ ਲੱਗਣੀ। ਫ੍ਰੀ ਪੜ੍ਹਾਈ ਵਾਸਤੇ ਯੂਨੀਵਰਸਿਟੀ ਖੋਲ੍ਹੀ ਗਈ ਆ। ਉਹਦੇ ਵਾਸਤੇ ਅੱਜ ਉਹਨਾਂ ਨੇ ਇੱਥੇ ਅਨਾਉਂਸ ਵੀ ਕੀਤਾ ਤੇ ਉਹਨਾਂ ਦੇ ਜਿਹੜੇ ਦੁਨੀਆ ਭਰ ਦੇ ਵਿੱਚ ਜਿਹੜੇ ਕਾਰਜ ਚੱਲਦੇ ਨੇ ਸਮਾਜ ਸੇਵੀ, ਕਹਿ ਲਓ ਅਰਬਾਂ ਡਾਲਰਾਂ ਦੇ ਵਿੱਚ ਉਹਨਾਂ ਦੀ ਜਿਹੜੀ ਕਾਸਟ ਆ, ਜਿਹੜੀ ਹਰ ਮਹੀਨੇ ਉਹ ਖਰਚਦੇ ਆ, ਪਰ ਉਹਦੇ ਲਈ ਅੱਜ ਇੱਥੇ ਆਉਣ ਤੇ ਸਾਰੇ ਮੀਡੀਏ ਵੱਲੋਂ ਔਰ ਸਾਰੇ ਪਤਵੰਤੇ ਸੱਜਣਾ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ, ਉਹਨਾਂ ਦਾ ਸਤਿਕਾਰ ਕਰਨ ਵਾਸਤੇ ਅੱਜ ਇੱਥੇ ਇਹ ਪ੍ਰੈਸ ਕਾਨਫਰੰਸ ਰੱਖੀ ਸੀ ਉਹ ਯੂਨੀਵਰਸਿਟੀ ਦੇ ਅਨਾਉਂਸ ਵਾਸਤੇ, ਤਾਂ ਕਿ ਕਿਸੇ ਦੇ ਕੋਈ ਕੁਐਸਚਨ ਹੋਣ ਉਹ ਕੁਐਸਚਨ ਕਰ ਸਕਣ। ਸੋ ਬਹੁਤ ਸਾਰੇ ਪਤਵੰਤੇ ਸੱਜਣ ਤੇ ਪੂਰਾ ਆਪਣਾ ਜਿਹੜਾ ਪੰਜਾਬੀ ਮੀਡੀਆ ਉਹ ਇੱਥੇ ਪਹੁੰਚਿਆ, ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅੱਜ ਦੀ ਕਾਨਫਰੰਸ ਦਾ ਇਹੀ ਸਾਡਾ ਪ੍ਰਯੋਜਨ ਸੀ।
ਸਭ ਤੋਂ ਪਹਿਲਾਂ ਤਾਂ ਮੈਂ chardikla time tv ਦੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ ਚਾਹੁੰਦਾ। ਅੱਜ ਅਸੀਂ ਇੱਥੇ ਇਸ ਹਾਲ ਦੇ ਵਿੱਚ ਇਕੱਠੇ ਹੋਏ ਹਾਂ ਕਿ ਸਾਡੇ ਜਿਹੜੇ ਪੰਜਾਬੀ ਕਮਿਊਨਿਟੀ ਦੇ ਵਰਲਡ ਵਾਈਡ ਜਿਹੜੇ ਸਾਡੇ ਸਿਟੀਜ਼ਨ ਨੇ, ਅ, ਸਰਦਾਰ ਡਾਕਟਰ ਉਬਰਾਏ, ਉਹਨਾਂ ਨੂੰ ਅੱਜ ਮਿਲਣ ਦਾ ਮੌਕਾ ਮਿਲਿਆ। ਉਹਨਾਂ ਦੇ ਮਾਣ ਦੇ ਵਿੱਚ ਅੱਜ ਲੋਕ ਇੱਥੇ ਇਕੱਠੇ ਹੋਏ ਨੇ ਸਰੀ ਸਿਟੀ ਦੇ ਵਿੱਚ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਇੰਨੇ ਮਾਰਕੇ ਵਾਲੇ ਕੰਮ ਕੀਤੇ ਨੇ ਜਿਨ੍ਹਾਂ ਨੂੰ ਇੱਕ ਦੋ ਸ਼ਬਦਾਂ ਵਿੱਚ ਐਕਸਪਲੇਨ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਸੋ ਮੈਂ ਆਪਣੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਡਾਕਟਰ ਓਬਰਾਏ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਅ, ਉੱਦਮ ਕਰਕੇ ਦੁਬਈ ਦੇ ਵਿੱਚ, ਮਿਡਲ ਈਸਟ ਦੇ ਵਿੱਚ, ਦੁਨੀਆ ਭਰ ਦੇ ਵਿੱਚ ਲੋਕਾਂ ਦੀ ਹੈਲਪ ਕੀਤੀ, ਜਿੱਥੇ ਲੋਕਾਂ ਨੂੰ ਬਿਲਕੁਲ ਹੀ ਕੋਈ ਹੈਲਪ ਦਾ ਕੋਈ ਸਾਧਨ ਹੀ ਨਹੀਂ ਸੀਗਾ। ਅੱਜ ਉਹ punjab ਦੇ ਵਿੱਚ, ਇੰਡੀਆ ਦੇ ਬਹੁਤ ਸਾਰੇ ਹੋਰ ਸਟੇਟਸ ਦੇ ਵਿੱਚ ਐਜੂਕੇਸ਼ਨਲ ਇੰਸਟੀਟਿਊਸ਼ਨ ਕ੍ਰੀਏਟ ਕਰ ਰਹੇ ਨੇ ਤਾਂ ਕਿ ਲੋਕਾਂ ਨੂੰ ਐਜੂਕੇਸ਼ਨ ਮਿਲੇ, ਆਪਦੀ ਲਾਈਫ ਦੇ ਵਿੱਚ ਉਹ ਵੱਧ ਤੋਂ ਵੱਧ ਕਾਮਯਾਬ ਹੋ ਸਕਣ। ਸੋ ਇਹ ਅੱਜ ਫੇਰ ਇੱਥੇ ਸਾਨੂੰ ਜਿਹੜੇ ਇਕੱਠੇ ਹੋਏ ਆ ਅਸੀਂ ਸਾਰੇ, ਉਹ ਉਹਨਾਂ ਨੂੰ ਮਿਲਣ ਦਾ ਮੌਕਾ ਮਿਲ ਕੇ ਅਸੀਂ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਵਿਚਾਰ ਸੁਣੇ ਨੇ, ਸਾਨੂੰ ਬਹੁਤ ਹੀ ਉਸ ਗੱਲ ਤੇ ਮਾਣ ਹੈ। ਵਾਹਿਗੁਰੂ ਕਰੇ ਇਹਨਾਂ ਨੂੰ ਬਹੁਤ ਬਹੁਤ ਅ, ਉੱਦਮ, ਸ਼ਕਤੀ, ਜਿਹੜੇ ਉਹਨਾਂ ਦੀ ਹਿੰਮਤ ਦੇਵੇ ਤਾਂ ਕਿ ਇਹੀ ਚੰਗਾ ਕੰਮ ਉਹ ਹਮੇਸ਼ਾ ਕਰਦੇ ਰਹਿਣ। ਸੋ ਮੈਂ as a speaker Raj Chauhan of Legislative Assembly British Columbia, ਅਸੀਂ ਉਹਨਾਂ ਨੂੰ ਅੱਜ ਉਹਨਾਂ ਦੇ ਸਤਿਕਾਰ ਦੇ ਵਿੱਚ ਇਕੱਠੇ ਹੋਏ ਸੀਗੇ। ਸੋ ਮੈਂ ਆਪਦੇ ਵੱਲੋਂ, ਸਾਡੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ, ਸਾਡੀ ਲੈਜਿਸਲੇਟਿਵ ਅਸੈਂਬਲੀ ਵੱਲੋਂ ਉਹਨਾਂ ਨੂੰ ਅੱਜ ਅਸੀਂ ਜੀ ਆਇਆਂ ਨੂੰ ਕਿਹਾ ਤੇ ਉਹਨਾਂ ਨੂੰ ਅੱਜ ਅਸੀਂ ਇੱਕ ਮਾਣ ਪੱਤਰ ਵੀ ਦਿੱਤਾ ਕਿ ਉਹ ਜਦੋਂ ਵੀ ਨੈਕਸਟ ਟਾਈਮ ਆਉਣ, ਅਸੀਂ ਉਹਨਾਂ ਨੂੰ ਸੱਦਾ ਦਿੱਤਾ ਕਿ ਉਹ ਵਿਕਟੋਰੀਆ ਦੇ ਵਿੱਚ ਵਿਧਾਨ ਸਭਾ 'ਚ ਆਉਣ ਤਾਂ ਕਿ ਅਸੀਂ ਉਹਨਾਂ ਨੂੰ ਉੱਥੇ ਇੰਟਰੋਡਿਊਸ ਕਰ ਸਕੀਏ, ਉਹਨਾਂ ਦੇ ਕੰਮ ਬਾਰੇ ਹੋਰ ਵੀ ਲੋਕਾਂ ਦੇ ਨਾਲ ਉਹ ਵਿਚਾਰ ਸਾਂਝੇ ਕਰ ਸਕੀਏ।